ਇੱਕ ਵਿਅਕਤੀ ਦੀ ਪਤਨੀ ਨੇ ਆਪਣੇ ਹੀ ਪਤੀ ਦੀ ਅੱਖ ਤੇ ਕੈਂਚੀ ਖੋਭ ਦਿੱਤੀ ਹੈ। ਪਤੀ ਨੂੰ ਲਹੂ ਲੁਹਾਨ ਛੱਡ ਪਤਨੀ ਮੌਕੇ ਤੋਂ ਫਰਾਰ ਹੋ ਗਈ ਹੈ। ਜ਼ਖਮੀ ਹਾਲਤ 'ਚ ਪਤੀ ਨੂੰ ਹਸਪਤਾਲ ਦਾਖਲ ਕਰਵਾਇਆ ਗਿਆ, ਜਿੱਥੇ ਉਸ ਦਾ ਇਲਾਜ ਕੀਤਾ ਜਾ ਰਿਹਾ ਹੈ। ਵਿਆਹ ਤੋਂ ਤਿੰਨ ਸਾਲ ਬਾਅਦ ਪਤੀ ਨਾਲ ਹੋਏ ਝਗੜੇ ਤੋਂ ਬਾਅਦ ਦੱਸਿਆ ਜਾਂਦਾ ਕਿ ਪਤਨੀ ਨੇ ਇਹ ਖੌਫਨਾਕ ਕਦਮ ਚੁੱਕਿਆ ਹੈ। ਮਾਮਲਾ ਤੁਹਾਨੂੰ ਦੱਸ ਦਈਏ, ਪਰ ਤੁਸੀਂ ਵੀ ਹੈਰਾਨ ਹੋ ਜਾਣਾ ਹੈ। ਦਰਅਸਲ ਗੱਲ ਕੋਈ ਜ਼ਿਆਦਾ ਵੱਡੀ ਨਹੀਂ, ਨਿੱਕੀ ਜਿਹੀ ਗੱਲ ਨੂੰ ਲੈ ਕੇ ਪਤਨੀ ਵੱਲੋਂ ਪਤੀ ਤੇ ਹਮਲਾ ਕੀਤਾ ਗਿਆ। ਦੱਸਿਆ ਜਾ ਰਿਹਾ ਕਿ ਵਿਅਕਤੀ ਆਪਣੀ ਪਤਨੀ ਦੇ ਫੋਨ ਤੇ YouTube ਉੱਤੇ ਗਾਣੇ ਸੁਣ ਰਿਹਾ ਸੀ, ਪਰ ਉਸ ਨੂੰ ਕੀ ਪਤਾ ਸੀ ਗਾਣਾ ਸੁਣਨਾ ਉਸ ਨੂੰ ਮਹਿੰਗਾ ਪੈ ਜਾਵੇਗਾ। ਪਤੀ ਜਦ ਗਾਣੇ ਸੁਣ ਰਿਹਾ ਸੀ ਤਾਂ ਪਤਨੀ ਉਸ ਨੂੰ ਵੇਖ ਕੇ ਇੰਨੀ ਜ਼ਿਆਦਾ ਗੁੱਸੇ 'ਚ ਆ ਗਈ ਕਿ ਉਸਨੇ ਆਪਣੇ ਪਤੀ ਤੋਂ ਫੋਨ ਵਾਪਸ ਮੰਗਣ ਲੱਗੀ। ਪਤੀ ਨੇ ਗਾਣੇ ਸੁਣ ਕੇ ਫੋਨ ਵਾਪਸ ਕਰਨ ਦੀ ਗੱਲ ਆਖੀ, ਬਸ ਇੰਨੇ ਨੂੰ ਹੀ ਉਸ ਦੀ ਪਤਨੀ ਦਾ ਗੁੱਸਾ ਸੱਤਵੇਂ ਅਸਮਾਨ ਤੇ ਚੜ੍ਹ ਗਿਆ। ਪਤਨੀ ਨੇ ਆਪਣੇ ਹੀ ਸਵਾਮੀ ਤੇ ਹਮਲਾ ਕੀਤਾ ਤੇ ਉਸ ਦੀ ਅੱਖ ਦੇ ਵਿੱਚ ਕੈਂਚੀ ਖੋਭ ਦਿੱਤੀ ਹੈ। ਪਤੀ ਵਿਚਾਰਾ ਤਕਲੀਫ ਦੇ ਮਾਰੇ ਤੜਫਦਾ ਰਿਹਾ, ਰੋਂਦਾ ਰਿਹਾ, ਕੁਰਲਾਉਂਦਾ ਰਿਹਾ, ਉਸ ਦੀਆਂ ਅੱਖਾਂ 'ਚੋਂ ਖੂਨ ਨਿਕਲਦਾ ਰਿਹਾ, ਜਦਕਿ ਪਤਨੀ ਮੌਕਾ ਵੇਖਦੇ ਹੀ ਉੱਥੋਂ ਰਫੂ ਚੱਕਰ ਹੋ ਗਈ ਹੈ। ਜ਼ਖਮੀ ਪਤੀ ਨੂੰ ਇਲਾਜ ਲਈ ਹਸਪਤਾਲ ਲਿਆਂਦਾ ਗਿਆ, ਜਿੱਥੋਂ ਉਸ ਨੂੰ ਦੱਸਿਆ ਜਾਂਦਾ ਕਿ ਮੇਰਠ ਦੇ ਹਸਪਤਾਲ ਰੈਫਰ ਕਰ ਦਿੱਤਾ ਗਿਆ। ਦੱਸ ਦਈਏ ਕਿ ਘਟਨਾ ਬਾਗਪਤ ਤੋਂ ਸਾਹਮਣੇ ਆਈ ਹੈ, ਜਿੱਥੇ ਪਤਨੀ ਵੱਲੋਂ ਇਹ ਚੰਨ ਚਾੜਿਆ ਗਿਆ ਹੈ।
कहाँ कैंची मारी, क्यों मारी?
ये जी आँख पर मारी थी, मोबाइल फ़ोन के ऊपर झगड़ा हुआ था, मैंने हमला कर दिया।
मोबाइल फ़ोन किसका था, क्या हुआ था?
मोबाइल फ़ोन घरवाली का था, मैं उसके गाने सुनने के लिए, यूट्यूब चलाने के लिए फ़ोन ले रहा था। ये घटना मेरे करीब दस बजे करीब हुई परसों।
नहीं, फिर क्या करा उन्होंने मोबाइल?
जी मोबाइल अपने घर छुपा कर धर लिया।
तो आपके साथ क्या करा फिर?
ये फिर आँख में कंची घुसोड़ दी बहुत।
आज थाना बड़ौत के आवास विकास कॉलोनी में पति पत्नी के बीच को लेकर के पारिवारिक कारणों से विवाद हो गया था, जिसमें पत्नी द्वारा अपने पति के आंख के ऊपर कैंची से वार किया गया। इस संबंध में पति की ओर से तहरीर प्राप्त हो गई है। अभियोग पंजीकृत कर अग्रिम वैधानिक कार्रवाई की जा रही है। Thank you.
ਇੱਕ ਵਿਅਕਤੀ ਦੀ ਪਤਨੀ ਨੇ ਆਪਣੇ ਹੀ ਪਤੀ ਦੀ ਅੱਖ ਤੇ ਕੈਂਚੀ ਖੋਭ ਦਿੱਤੀ ਹੈ। ਪਤੀ ਨੂੰ ਲਹੂ ਲੁਹਾਨ ਛੱਡ ਪਤਨੀ ਮੌਕੇ ਤੋਂ ਫਰਾਰ ਹੋ ਗਈ ਹੈ। ਜ਼ਖਮੀ ਹਾਲਤ 'ਚ ਪਤੀ ਨੂੰ ਹਸਪਤਾਲ ਦਾਖਲ ਕਰਵਾਇਆ ਗਿਆ, ਜਿੱਥੇ ਉਸ ਦਾ ਇਲਾਜ ਕੀਤਾ ਜਾ ਰਿਹਾ ਹੈ। ਵਿਆਹ ਤੋਂ ਤਿੰਨ ਸਾਲ ਬਾਅਦ ਪਤੀ ਨਾਲ ਹੋਏ ਝਗੜੇ ਤੋਂ ਬਾਅਦ ਦੱਸਿਆ ਜਾਂਦਾ ਕਿ ਪਤਨੀ ਨੇ ਇਹ ਖੌਫਨਾਕ ਕਦਮ ਚੁੱਕਿਆ ਹੈ। ਮਾਮਲਾ ਤੁਹਾਨੂੰ ਦੱਸ ਦਈਏ, ਪਰ ਤੁਸੀਂ ਵੀ ਹੈਰਾਨ ਹੋ ਜਾਣਾ ਹੈ। ਦਰਅਸਲ ਗੱਲ ਕੋਈ ਜ਼ਿਆਦਾ ਵੱਡੀ ਨਹੀਂ, ਨਿੱਕੀ ਜਿਹੀ ਗੱਲ ਨੂੰ ਲੈ ਕੇ ਪਤਨੀ ਵੱਲੋਂ ਪਤੀ ਤੇ ਹਮਲਾ ਕੀਤਾ ਗਿਆ। ਦੱਸਿਆ ਜਾ ਰਿਹਾ ਕਿ ਵਿਅਕਤੀ ਆਪਣੀ ਪਤਨੀ ਦੇ ਫੋਨ ਤੇ YouTube ਉੱਤੇ ਗਾਣੇ ਸੁਣ ਰਿਹਾ ਸੀ, ਪਰ ਉਸ ਨੂੰ ਕੀ ਪਤਾ ਸੀ ਗਾਣਾ ਸੁਣਨਾ ਉਸ ਨੂੰ ਮਹਿੰਗਾ ਪੈ ਜਾਵੇਗਾ। ਪਤੀ ਜਦ ਗਾਣੇ ਸੁਣ ਰਿਹਾ ਸੀ ਤਾਂ ਪਤਨੀ ਉਸ ਨੂੰ ਵੇਖ ਕੇ ਇੰਨੀ ਜ਼ਿਆਦਾ ਗੁੱਸੇ 'ਚ ਆ ਗਈ ਕਿ ਉਸਨੇ ਆਪਣੇ ਪਤੀ ਤੋਂ ਫੋਨ ਵਾਪਸ ਮੰਗਣ ਲੱਗੀ। ਪਤੀ ਨੇ ਗਾਣੇ ਸੁਣ ਕੇ ਫੋਨ ਵਾਪਸ ਕਰਨ ਦੀ ਗੱਲ ਆਖੀ, ਬਸ ਇੰਨੇ ਨੂੰ ਹੀ ਉਸ ਦੀ ਪਤਨੀ ਦਾ ਗੁੱਸਾ ਸੱਤਵੇਂ ਅਸਮਾਨ ਤੇ ਚੜ੍ਹ ਗਿਆ। ਪਤਨੀ ਨੇ ਆਪਣੇ ਹੀ ਸਵਾਮੀ ਤੇ ਹਮਲਾ ਕੀਤਾ ਤੇ ਉਸ ਦੀ ਅੱਖ ਦੇ ਵਿੱਚ ਕੈਂਚੀ ਖੋਭ ਦਿੱਤੀ ਹੈ। ਪਤੀ ਵਿਚਾਰਾ ਤਕਲੀਫ ਦੇ ਮਾਰੇ ਤੜਫਦਾ ਰਿਹਾ, ਰੋਂਦਾ ਰਿਹਾ, ਕੁਰਲਾਉਂਦਾ ਰਿਹਾ, ਉਸ ਦੀਆਂ ਅੱਖਾਂ 'ਚੋਂ ਖੂਨ ਨਿਕਲਦਾ ਰਿਹਾ, ਜਦਕਿ ਪਤਨੀ ਮੌਕਾ ਵੇਖਦੇ ਹੀ ਉੱਥੋਂ ਰਫੂ ਚੱਕਰ ਹੋ ਗਈ ਹੈ। ਜ਼ਖਮੀ ਪਤੀ ਨੂੰ ਇਲਾਜ ਲਈ ਹਸਪਤਾਲ ਲਿਆਂਦਾ ਗਿਆ, ਜਿੱਥੋਂ ਉਸ ਨੂੰ ਦੱਸਿਆ ਜਾਂਦਾ ਕਿ ਮੇਰਠ ਦੇ ਹਸਪਤਾਲ ਰੈਫਰ ਕਰ ਦਿੱਤਾ ਗਿਆ।
ਦੱਸ ਦਈਏ ਕਿ ਘਟਨਾ ਬਾਗਪਤ ਤੋਂ ਸਾਹਮਣੇ ਆਈ ਹੈ, ਜਿੱਥੇ ਪਤਨੀ ਵੱਲੋਂ ਇਹ ਚੰਨ ਚਾੜਿਆ ਗਿਆ ਹੈ।
कहाँ कैंची मारी, क्यों मारी?
ये जी आँख पर मारी थी, मोबाइल फ़ोन के ऊपर झगड़ा हुआ था, मैंने हमला कर दिया।
मोबाइल फ़ोन किसका था, क्या हुआ था?
मोबाइल फ़ोन घरवाली का था, मैं उसके गाने सुनने के लिए, यूट्यूब चलाने के लिए फ़ोन ले रहा था। ये घटना मेरे करीब दस बजे करीब हुई परसों।
नहीं, फिर क्या करा उन्होंने मोबाइल?
जी मोबाइल अपने घर छुपा कर धर लिया।
तो आपके साथ क्या करा फिर?
ये फिर आँख में कंची घुसोड़ दी। ओके।
आज थाना बड़ौत के आवास विकास कॉलोनी में पति पत्नी के बीच को लेकर के पारिवारिक कारणों से विवाद हो गया था, जिसमें पत्नी द्वारा अपने पति के आंख के ऊपर कैंची से वार किया गया। इस संबंध में पति की ओर से तहरीर प्राप्त हो गई है। अभियोग पंजीकृत कर अग्रिम वैधानिक कार्रवाई की जा रही है। Thank you.